ਦੇਖੋ, ਅਵੇਲੇਬਿਲਟੀ 53.06 ਤੇ ਸਾਡੀ ਲੋਡ 66.12, ਘਾਟਾ ਹੈਗਾ 13.06 ਦਾ।
13 ਪੁਆਇੰਟ, ਬਿਲਕੁਲ।
ਦੇਖੋ, ਘਾਟਾ ਤਾਂ ਅਸੀਂ ਰਹਿਣ ਨਹੀਂ ਦਿੰਦੇ, ਪੰਜਾਬੀ ਆ, ਫਸਲ ਤਾਂ ਅਸੀਂ ਮਰਨ ਨਹੀਂ ਦੇਣੀ। ਇਹ ਅਸੀਂ ਘਾਟਾ ਕਿੱਥੋਂ ਪੂਰਾ ਕਰਦੇ ਹਾਂ? ਇਹ ਜਿਹੜੇ ਆਪਾਂ ਆਏ ਦਿਨ ਆਪਾਂ ਗੱਲ ਕਰਦੇ ਹਾਂ ਕਿ ਸਾਡਾ ਪਾਣੀ ਦਾ ਪੱਧਰ ਥੱਲੇ ਜਾਂਦਾ, ਉਹ ਜਿਹੜਾ ਪੱਧਰ ਥੱਲੇ ਜਾਂਦਾ, ਯਾਨੀ ਕਿ ਅਸੀਂ ਵੱਧ ਖਿੱਚਦੇ ਹਾਂ, ਉਹ 5.10 BCM ਪਾਣੀ ਅਸੀਂ ਵੱਧ ਖਿੱਚਦੇ ਹਾਂ, ਜਿਹਦੇ ਕਰਕੇ ਸਾਡਾ ਪੱਧਰ ਥੱਲੇ ਜਾਂਦਾ।
ਜੀ।
ਫਿਰ ਵੀ 7.96 BCM ਪਾਣੀ ਅਸੀਂ ਹੋਰ ਕੱਢਦੇ ਹਾਂ। ਉਹ ਕਿੱਥੋਂ ਕੱਢਦੇ ਹਾਂ? ਉਹ ਕੱਢਦੇ ਹਾਂ ਸਾਡੇ ਡੂੰਘੇ ਪੱਤਣਾਂ ਤੋਂ, ਜਿਨ੍ਹਾਂ ਦਾ ਕੋਈ ਲੇਖਾ ਜੋਖਾ 'ਚ ਨਹੀਂ ਆਉਂਦੇ, ਜਿਨ੍ਹਾਂ ਨਾਲ ਅਸੀਂ ਜਦੋਂ ਹਿਸਾਬ ਲਾਉਂਦੇ ਹਾਂ ਨਾ ਵੀ ਥੱਲੇ ਇੰਨਾ ਜਾਂਦਾ, ਉਹ ਡੂੰਘੇ ਪੱਤਣ ਨਹੀਂ ਆਉਂਦੇ।
ਜੀ।
ਇੱਕ ਤਰ੍ਹਾਂ ਦੀ ਅਸੀਂ ਆਪਦੀ ਜਿਹੜੀ ਜਨਰੇਸ਼ਨ, ਅੱਗੇ ਆਉਣ ਵਾਲੀ ਜਨਰੇਸ਼ਨ ਦਾ ਪਾਣੀ ਥੱਲੋਂ ਕੱਢੀ ਜਾਂਦੇ ਹਾਂ, ਜਿਹੜੇ ਸਾਡੇ ਪੁਰਖੇ ਦਾਦੇ ਪੜਦਾਦੇ ਸਾਂਭ ਕੇ ਗਏ ਸੀ। ਤਾਂ ਸਾਨੂੰ ਇਹ ਇਸ 'ਤੇ ਝਾਤ ਮਾਰਨੀ ਚਾਹੀਦੀ ਹੈ। ਅਤੇ ਜੇ ਅਸੀਂ ਪੰਜਾਬ ਦਾ ਇਹ ਵੀ ਅਸੈਸਮੈਂਟ ਕੀਤੀ ਗਈ ਆ ਗਰਾਊਂਡ ਵਾਟਰ ਬੋਰਡ ਵੱਲੋਂ ਕਿ 150 ਬਲਾਕ ਪੰਜਾਬ ਦੇ ਲਏ ਆ ਅਤੇ 3 ਸ਼ਹਿਰ ਲਏ ਆ, ਜਿਵੇਂ ਲੁਧਿਆਣਾ, ਜਲੰਧਰ ਅਤੇ ਅੰਮ੍ਰਿਤਸਰ।
ਜੀ।
ਇਹਨਾਂ ਦਾ ਉਹਨਾਂ ਨੇ ਅਸੈਸਮੈਂਟ ਕੀਤੀ ਤਾਂ ਇਹਨਾਂ ਵਿੱਚੋਂ 117, ਦੇਖੋ ਜੀ, 153 ਚੋਂ 117 ਜਿਹੜੇ ਬਲਾਕ ਆ ਸਾਡੇ ਡਾਰਕ ਕੈਟਾਗਰੀ 'ਚ ਆਉਂਦੇ ਆ, ਜਿਨ੍ਹਾਂ 'ਚ ਅਸੀਂ ਪਾਣੀ ਜਿੰਨਾ ਰੀਚਾਰਜ ਹੁੰਦਾ ਉਹ 'ਤੇ ਕਈ ਗੁਣਾ ਜ਼ਿਆਦਾ ਕੱਢਦੇ ਆ। ਸਾਡੇ ਜਿਹੜੇ ਪਾਣੀ ਡਿੱਗਣ ਦੀ ਦਰ ਆ, ਜਾਂ ਜਿਹਨੂੰ ਇਹ ਗਰਾਊਂਡ ਵਾਟਰ ਕਹਿ ਦਿੰਦੇ ਆ ਅੰਗਰੇਜ਼ੀ ਦੇ ਵਿੱਚ ਕਿ ਗਰਾਊਂਡ ਵਾਟਰ ਡਿਵੈਲਪਮੈਂਟ ਜਾਂ ਗਰਾਊਂਡ ਵਾਟਰ ਐਕਸਟ੍ਰੈਕਸ਼ਨ ਵਿਦਰਾਲ, ਉਹ 163.67 ਹੈ।
ਜੀ।
163.67 ਦਾ ਮਤਲਬ ਇਹ ਹੈ ਵੀ ਜੇ ਅਸੀਂ 100 ਲੀਟਰ ਥੱਲੇ ਰੀਚਾਰਜ ਕਰਦੇ ਹਾਂ ਤਾਂ 163.67 ਲੀਟਰ ਬਾਹਰ ਕੱਢ ਲੈਂਦੇ ਹਾਂ। ਸੋ ਸਾਡਾ ਜਿਹੜਾ ਲੇਖਾ ਜੋਖਾ ਨੈਗੇਟਿਵ 'ਚ ਹੋ ਗਿਆ ਨਾ, ਅਸੀਂ ਮਾਈਨਸ 'ਚ ਚੱਲੀ ਜਾਂਦੇ ਹਾਂ। ਸੋ ਇਸ ਕਰਕੇ ਸਾਨੂੰ ਇਹ ਸੋਚਣ ਦੀ ਲੋੜ ਹੈ ਕਿ ਅਸੀਂ ਪਾਣੀ ਨੂੰ ਬਚਾਈਏ। ਮੈਂ ਇਕੱਲੇ ਜ਼ਿਮੀਂਦਾਰਾਂ ਨੂੰ ਨਹੀਂ ਕਹਿੰਦਾ ਕਿ ਇਕੱਲੇ ਜ਼ਿਮੀਂਦਾਰ ਹੀ ਇਹਦੇ 'ਚ ਪਾਣੀ ਵਰਤਦੇ ਆ। ਪਾਣੀ ਸਾਡਾ ਸਮਾਜਿਕ ਹੋਰ ਕੰਮਾਂ 'ਚ ਵੀ ਬਹੁਤ, ਮੈਂ ਕਹੂੰਗਾ, ਬਰਬਾਦ ਹੁੰਦਾ। ਦੇਖੋ, ਅਵੇਲੇਬਿਲਟੀ 53.06 ਅਤੇ ਸਾਡੀ ਲੋਡ 66.12, ਘਾਟਾ ਹੈਗਾ 13.06 ਦਾ।
13 ਪੁਆਇੰਟ, ਬਿਲਕੁਲ।
ਦੇਖੋ, ਘਾਟਾ ਤਾਂ ਅਸੀਂ ਰਹਿਣ ਨਹੀਂ ਦਿੰਦੇ, ਪੰਜਾਬੀ ਆ, ਫਸਲ ਤਾਂ ਅਸੀਂ ਮਰਨ ਨਹੀਂ ਦੇਣੀ। ਇਹ ਅਸੀਂ ਘਾਟਾ ਕਿੱਥੋਂ ਪੂਰਾ ਕਰਦੇ ਹਾਂ?
ਜੀ।
ਇਹ ਜਿਹੜੇ ਆਪਾਂ ਆਏ ਦਿਨ ਆਪਾਂ ਗੱਲ ਕਰਦੇ ਹਾਂ ਕਿ ਸਾਡਾ ਪਾਣੀ ਦਾ ਪੱਧਰ ਥੱਲੇ ਜਾਂਦਾ, ਉਹ ਜਿਹੜਾ ਪੱਧਰ ਥੱਲੇ ਜਾਂਦਾ, ਯਾਨੀ ਕਿ ਅਸੀਂ ਵੱਧ ਖਿੱਚਦੇ ਹਾਂ, ਉਹ 5.10 BCM ਪਾਣੀ ਅਸੀਂ ਵੱਧ ਖਿੱਚਦੇ ਹਾਂ, ਜਿਹਦੇ ਕਰਕੇ ਸਾਡਾ ਪੱਧਰ ਥੱਲੇ ਜਾਂਦਾ।
ਜੀ।
ਫਿਰ ਵੀ 7.96 BCM ਪਾਣੀ ਅਸੀਂ ਹੋਰ ਕੱਢਦੇ ਹਾਂ। ਉਹ ਕਿੱਥੋਂ ਕੱਢਦੇ ਹਾਂ? ਉਹ ਕੱਢਦੇ ਹਾਂ ਸਾਡੇ ਡੂੰਘੇ ਪੱਤਣਾਂ ਤੋਂ, ਜਿਨ੍ਹਾਂ ਦਾ ਕੋਈ ਲੇਖਾ ਜੋਖਾ 'ਚ ਨਹੀਂ ਆਉਂਦੇ, ਜਿਨ੍ਹਾਂ ਨਾਲ ਅਸੀਂ ਜਦੋਂ ਹਿਸਾਬ ਲਾਉਂਦੇ ਹਾਂ ਨਾ ਵੀ ਥੱਲੇ ਇੰਨਾ ਜਾਂਦਾ, ਉਹ ਡੂੰਘੇ ਪੱਤਣ ਨਹੀਂ ਆਉਂਦੇ।
ਜੀ।
ਇੱਕ ਤਰ੍ਹਾਂ ਦੀ ਅਸੀਂ ਆਪਦੀ ਜਿਹੜੀ ਜਨਰੇਸ਼ਨ, ਅੱਗੇ ਆਉਣ ਵਾਲੀ ਜਨਰੇਸ਼ਨ ਦਾ ਪਾਣੀ ਥੱਲੋਂ ਕੱਢੀ ਜਾਂਦੇ ਹਾਂ, ਜਿਹੜੇ ਸਾਡੇ ਪੁਰਖੇ ਦਾਦੇ ਪੜਦਾਦੇ ਸਾਂਭ ਕੇ ਗਏ ਸੀ। ਤਾਂ ਸਾਨੂੰ ਇਹ ਇਸ 'ਤੇ ਝਾਤ ਮਾਰਨੀ ਚਾਹੀਦੀ ਹੈ। ਅਤੇ ਜੇ ਅਸੀਂ ਪੰਜਾਬ ਦਾ ਇਹ ਵੀ ਅਸੈਸਮੈਂਟ ਕੀਤੀ ਗਈ ਆ ਗਰਾਊਂਡ ਵਾਟਰ ਬੋਰਡ ਵੱਲੋਂ ਕਿ 150 ਬਲਾਕ ਪੰਜਾਬ ਦੇ ਲਏ ਆ ਅਤੇ 3 ਸ਼ਹਿਰ ਲਏ ਆ, ਜਿਵੇਂ ਲੁਧਿਆਣਾ, ਜਲੰਧਰ ਅਤੇ ਅੰਮ੍ਰਿਤਸਰ।
ਜੀ।
ਇਹਨਾਂ ਦਾ ਉਹਨਾਂ ਨੇ ਅਸੈਸਮੈਂਟ ਕੀਤੀ ਤਾਂ ਇਹਨਾਂ ਵਿੱਚੋਂ 117, ਦੇਖੋ ਜੀ, 153 ਚੋਂ 117 ਜਿਹੜੇ ਬਲਾਕ ਆ ਸਾਡੇ ਡਾਰਕ ਕੈਟਾਗਰੀ 'ਚ ਆਉਂਦੇ ਆ, ਜਿਨ੍ਹਾਂ 'ਚ ਅਸੀਂ ਪਾਣੀ ਜਿੰਨਾ ਰੀਚਾਰਜ ਹੁੰਦਾ ਉਹ 'ਤੇ ਕਈ ਗੁਣਾ ਜ਼ਿਆਦਾ ਕੱਢਦੇ ਹਾਂ। ਸਾਡੇ ਜਿਹੜੇ ਪਾਣੀ ਡਿੱਗਣ ਦੀ ਦਰ ਆ, ਜਾਂ ਜਿਹਨੂੰ ਇਹ ਗਰਾਊਂਡ ਵਾਟਰ ਕਹਿ ਦਿੰਦੇ ਆ ਅੰਗਰੇਜ਼ੀ ਦੇ ਵਿੱਚ ਕਿ ਗਰਾਊਂਡ ਵਾਟਰ ਡਿਵੈਲਪਮੈਂਟ ਜਾਂ ਗਰਾਊਂਡ ਵਾਟਰ ਐਕਸਟ੍ਰੈਕਸ਼ਨ ਵਿਦਡਰਾਲ, ਉਹ 163.67 ਹੈ। 163.67 ਦਾ ਮਤਲਬ ਇਹ ਹੈ ਵੀ ਜੇ ਅਸੀਂ 100 ਲੀਟਰ ਥੱਲੇ ਰੀਚਾਰਜ ਕਰਦੇ ਹਾਂ ਤਾਂ 163.67 ਲੀਟਰ ਬਾਹਰ ਕੱਢ ਲੈਂਦੇ ਹਾਂ। ਸੋ ਸਾਡਾ ਜਿਹੜਾ ਲੇਖਾ ਜੋਖਾ ਨੈਗੇਟਿਵ 'ਚ ਹੋ ਗਿਆ ਨਾ, ਅਸੀਂ ਮਾਈਨਸ 'ਚ ਚੱਲੀ ਜਾਂਦੇ ਹਾਂ। ਸੋ ਇਸ ਕਰਕੇ ਸਾਨੂੰ ਇਹ ਸੋਚਣ ਦੀ ਲੋੜ ਹੈ ਕਿ ਅਸੀਂ ਪਾਣੀ ਨੂੰ ਬਚਾਈਏ। ਮੈਂ ਇਕੱਲੇ ਜ਼ਿਮੀਂਦਾਰਾਂ ਨੂੰ ਨਹੀਂ ਕਹਿੰਦਾ ਕਿ ਇਕੱਲੇ ਜ਼ਿਮੀਂਦਾਰ ਹੀ ਇਹਦੇ 'ਚ ਪਾਣੀ ਵਰਤਦੇ ਆ। ਪਾਣੀ ਸਾਡਾ ਸਮਾਜਿਕ ਹੋਰ ਕੰਮਾਂ 'ਚ ਵੀ ਬਹੁਤ, ਮੈਂ ਕਹੂੰਗਾ, ਬਰਬਾਦ ਹੁੰਦਾ।